ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਕਰਦੀ ਇੱਕ ਇੱਕ, ਨਰੂਲਾ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਨਰੂਲਾ ਵੀਰ ਮੇਰਾ ਭੈਣਾਂ ਨੂੰ ਮੱਥਾ ਟੇਕੇ, ਨਰੂਲਾ ਵੀਰ ਮੇਰਾ।
ਮੈਡਮ, ਇੱਕ ਮੇਰੇ ਨਾਲ ਕਰੋ ਨਾਲ ਇੱਕ ਇੱਕ ਲਾ ਦੇਖਣਾ ਜੀ। ਇੱਧਰ, ਇੱਧਰ।
ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਕਰਦੀ ਇੱਕ ਇੱਕ, ਇਹ ਕਮਲ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਇਹ ਕਮਲ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਇਹ ਕਮਲ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ।
ਆਨੀ ਪ੍ਰੀਤੋ ਹੋਟਲ ਚੱਲੀਏ, ਆਨੀ ਪ੍ਰੀਤੋ ਹੋਟਲ ਚੱਲੀਏ, ਪੀਏ ਠੰਡਾ ਪਾਣੀ, ਬਈ ਨੱਕ ਦਾ ਤੇਰੀ ਟਾਲ ਦੁਪੱਟਾ, ਨੱਕ ਦਾ ਤੇਰੀ ਟਾਲ ਦੁਪੱਟਾ, ਠੋਡੀ ਸਮੇਦਾਨ, ਖੁੱਲ੍ਹ ਕੇ ਨੱਚਣਾ ਨੀ, ਬੰਦਕ ਦੇ ਦੀ ਰਾਣੀ, ਖੁੱਲ੍ਹ ਕੇ।
ਹਾਂਜੀ ਨੂਰਲਾ ਜੀ, ਆਪਣੇ ਜਿਹੜੇ ਬਿੱਟਾ ਨੂਰਲਾ ਜੀ, ਆਪਣੇ ਤੀਆਂ ਦਾ ਤਿਉਹਾਰ ਕਿਉਂ ਪ੍ਰਸਿੱਧ ਹੈ?
ਤੀਆਂ ਦਾ ਤਿਉਹਾਰ ਜਿਹੜਾ ਇੱਕ ਸਾਡਾ ਬੜਾ ਪੁਰਾਣਾ ਕਲਚਰ ਹੈ, ਸਾਡਾ ਇੱਕ ਪੁਰਾਣਾ ਵਿਰਸਾ ਹੈ। ਇਹ ਜਿਹੜੇ ਇੱਕ ਤੀਆਂ ਦਾ ਜਿਹੜਾ ਪ੍ਰੋਗਰਾਮ ਹੁੰਦਾ ਸੀਗਾ, ਸਾਡੇ ਜਿਹੜਾ ਇੱਕ ਪੁਰਾਣਾ ਸਿਸਟਮ ਸੀਗਾ ਸਾਡਾ, ਮਤਲਬ ਜਿਵੇਂ ਕਹਿੰਦੇ ਵਾਤਾਵਰਨ ਦਾ, ਰਹਿਣ ਸਹਿਣ ਦਾ, ਉਦੋਂ ਨਾ ਲੜਕੀਆਂ ਜਾਂ ਔਰਤਾਂ ਨੂੰ ਆਜ਼ਾਦੀ ਨਹੀਂ ਹੁੰਦੀ ਸੀ। ਉਹ ਇੱਕ ਐਸਾ ਮਤਲਬ ਤੀਆਂ ਦਾ ਪ੍ਰੋਗਰਾਮ ਹੀ ਹੁੰਦਾ ਸੀਗਾ ਜਿਹੜਾ ਕਿ ਮਤਲਬ ਲੜਕੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ, ਇੱਕ ਦੂਜੇ ਨਾਲ ਗੱਲ ਕਰਦੀਆਂ ਸੀ, ਬਾਤ ਕਰਦੀਆਂ ਸੀਗੀਆਂ। ਉਦੋਂ ਸਾਡੇ ਜਿਹੜੇ ਮਤਲਬ ਸਮਾਂ ਸੀਗਾ, ਸਮਾਂ ਬੜੇ ਮਤਲਬ ਕਠਿਨ ਸੀਗੇ। ਇਹ ਜਿਵੇਂ ਜਿਵੇਂ ਮਤਲਬ ਸਮੇਂ ਦੇ ਨਾਲ ਇਹ ਮਤਲਬ ਹੌਲੀ ਹੌਲੀ ਇਹਨਾਂ ਚੀਜ਼ਾਂ ਦੇ ਵਿੱਚ ਮਤਲਬ ਸਾਡਾ ਮਤਲਬ ਹਿੰਦੁਸਤਾਨ ਮਤਲਬ ਬਾਹਰ ਆਂਦਾ ਰਿਹਾ। ਲੜਕੀਆਂ ਆਪਸ 'ਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਈਆਂ। ਇੱਕ ਦੂਜੇ ਨਾਲ ਗੱਲਾਂ ਕਰਕੇ ਸਾਨੂੰ ਮਤਲਬ ਸਾਡੇ ਸਿਸਟਮ ਦਾ, ਸਾਡੇ ਕਲਚਰ ਦਾ, ਸਾਡਾ ਰਹਿਣ ਸਹਿਣ ਦਾ, ਸਾਡੇ ਮਤਲਬ ਪੰਜਾਬ ਦੇ ਵਿਰਸੇ ਦਾ ਜਿਵੇਂ ਲੜਕੀਆਂ ਨੂੰ ਜਦੋਂ ਪਤਾ ਲੱਗਿਆ, ਉਹ ਫਿਰ ਹੌਲੀ ਹੌਲੀ ਕਰਕੇ ਲੜਕੀਆਂ ਨੇ ਮਤਲਬ ਗੇਨ ਕੀਤਾ। ਇਹ ਜਿਹੜਾ ਇੱਕ ਪੁਰਾਣਾ ਜਿਹੜਾ ਮਤਲਬ ਸਮਾਂ ਸੀਗਾ, ਸਾਨੂੰ ਅਸੀਂ ਮਤਲਬ ਹਿੰਦੁਸਤਾਨ ਦਾਬੂ ਸੀ, ਸਾਡੇ ਤੇ ਮਤਲਬ ਕਬਜ਼ਾ ਸੀਗਾ। ਉਹ ਕਬਜ਼ਾ ਵੀ ਜਿਨ੍ਹਾਂ ਨੇ ਲੜਕੀਆਂ ਨੇ ਆਪਦੇ ਆਪ ਦਾ ਹੁਨਰ ਦਿਖਾ ਕੇ, ਆਪਦੇ ਆਪ ਇੱਕ ਪੰਜਾਬੀ ਸ਼ੋਹਰਤ ਦਿਖਾ ਕੇ, ਜਿਹੜੇ ਸਾਡੇ ਤੇ ਮਤਲਬ ਜਿਹੜੇ ਸਾਨੂੰ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਕਰਦੇ ਸੀ, ਉਹਨਾਂ ਨੂੰ ਮਤਲਬ ਆਜ਼ਾਦੀ ਦਾ ਇੱਕ ਰੂਪ ਦੇ ਵਿੱਚ ਜਿਵੇਂ ਕਹਿੰਦੇ ਆਜ਼ਾਦੀ ਦਵਾਈ ਇੱਥੇ ਸਾਡੇ ਮਤਲਬ ਪੰਜਾਬ ਨੂੰ, ਪੰਜਾਬ ਦੇ ਵਿਰਸੇ ਨੂੰ ਆਜ਼ਾਦੀ ਦਵਾਈ, ਸਾਡੇ ਪੰਜਾਬ ਦੇ ਕਲਚਰ ਨੂੰ ਦਵਾਈ। ਆਪਦੇ ਆਪ ਨੂੰ ਮਤਲਬ ਜਿਵੇਂ ਕਹਿੰਦੇ ਬਿਲਕੁਲ ਇੱਕ ਮਤਲਬ ਬਿਲਕੁਲ ਨਿਸ਼ਠਾ ਮਤਲਬ ਜਿਵੇਂ ਕਹਿੰਦੇ ਕਾਇਮ ਕਰਕੇ ਹੋਏ। ਅੱਜ ਜਿਹੜਾ ਮਤਲਬ ਸਮਾਂ ਹੁਣ ਜਿਹੜਾ ਹੈਗਾ, ਸਾਡੇ ਮਤਲਬ ਹਿੰਦੁਸਤਾਨ ਦੇ ਵਿੱਚ ਲੜਕੀ ਦੀ ਇੱਕ ਇੰਨੀ ਅਹਿਮੀਅਤ ਹੈ। ਉਦੋਂ ਲੜਕੀਆਂ ਨੂੰ ਸਾਡੇ ਦੱਬ ਕੇ ਰੱਖਿਆ ਜਾਂਦਾ ਸੀਗਾ। ਦੱਬ ਕੇ ਰੱਖਣ ਕਰਕੇ ਸਾਡੀਆਂ ਲੜਕੀਆਂ ਮਤਲਬ ਪ੍ਰੋਗਰੈਸ ਨਹੀਂ ਕਰਦੀਆਂ, ਤਰੱਕੀ ਨਹੀਂ ਕਰਦੀਆਂ ਸੀਗੀਆਂ। ਅੱਜ ਸਾਡਾ ਹਿੰਦੁਸਤਾਨ ਦੇ ਵਿੱਚ ਕੋਈ ਐਸਾ ਡਿਪਾਰਟਮੈਂਟ ਨਹੀਂ, ਹਿੰਦੁਸਤਾਨ ਦੇ ਵਿੱਚ ਕੋਈ ਐਸਾ ਮਹਿਕਮਾ ਨਹੀਂ, ਹਿੰਦੁਸਤਾਨ ਦੇ ਵਿੱਚ ਕੋਈ ਐਸਾ ਕਾਰਜ ਨਹੀਂ ਜਿੱਥੇ ਮਤਲਬ ਲੜਕੀ ਨੇ ਮਤਲਬ ਬੁਲੰਦੀ ਨੂੰ ਹੱਥ ਨਾ ਲਾਇਆ ਹੋਵੇ। IPS ਲੜਕੀਆਂ ਸਾਡੀਆਂ, PCS ਲੜਕੀਆਂ ਸਾਡੀਆਂ, ਮਤਲਬ ਜਹਾਜ਼ ਸਾਡੀਆਂ ਲੜਕੀਆਂ ਚਲਾ ਰਹੀਆਂ, ਮਤਲਬ ਪ੍ਰਧਾਨ ਮੰਤਰੀ ਸਾਡੀਆਂ ਲੜਕੀਆਂ ਬਣ ਰਹੀਆਂ, ਪਲੇਅਰ ਸਾਡੀਆਂ ਲੜਕੀਆਂ ਬਣ ਰਹੀਆਂ। ਇਹ ਜਿਹੜਾ ਸਿਸਟਮ ਹੈਗਾ, ਇਹ ਮਤਲਬ ਜਿਵੇਂ ਕਹਿੰਦੇ ਇੱਕ ਦੂਜੇ ਦੇ ਮਤਲਬ ਜਿਵੇਂ ਕਹਿੰਦੇ ਆ ਇਤਫਾਕ ਨਾਲ ਹੋਇਆ, ਇੱਕ ਦੂਜੇ ਦੇ ਟਾਈ ਅਪ ਨਾਲ ਹੋਇਆ। ਇੱਕ ਮੈਨੂੰ ਮਤਲਬ ਬੜਾ ਇੱਕ ਪੁਰਾਣਾ ਮਤਲਬ ਇੱਕ ਯਾਦ ਆਂਦਾ, ਸਮਾਂ ਯਾਦ ਆਂਦਾ, ਜਿੱਦਾਂ ਮਤਲਬ ਸਾਡੇ ਮਤਲਬ ਭੈਣ ਜੀ ਮਤਲਬ ਅਮਰਜੀਤ ਬੋਲ ਕੇ ਗਏ ਆ, ਮੈਂ ਉਹਨਾਂ ਗੱਲਾਂ ਨੂੰ ਮਤਲਬ ਸਾਰਿਆਂ ਨੂੰ ਐਕਸੈਪਟ ਕਰਦਾ, ਉਹਨਾਂ ਗੱਲਾਂ ਨੂੰ ਮੈਂ ਰਿਪੀਟ ਕਰਦਾ। ਜਿਹੜੀਆਂ ਉਹਨਾਂ ਨੇ ਇੱਕ ਇੱਕ ਗੱਲ ਮਤਲਬ ਤੁਹਾਨੂੰ ਦੱਸੀ ਹੈਗੀ ਹੈ, ਨਿਗਾਹ ਕਰਾਈ ਹੈਗੀ ਹੈ, ਉਹ ਅੱਜ ਦੇ ਜਿਹੜੇ ਮਤਲਬ ਸਾਡੇ ਜਿਹੜੇ ਮਤਲਬ ਬੱਚੇ ਹੈਗੇ, ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਮਤਲਬ ਧਿਆਨ ਨਾਲ ਸੁਣਨ, ਬੜੇ ਗੌਰ ਨਾਲ ਉਹਨਾਂ ਜਿਵੇਂ ਕਹਿੰਦੇ ਉਹਨਾਂ ਨੂੰ ਜਿਵੇਂ ਕਹਿੰਦੇ ਆਪਦੇ ਮਨ ਦੇ ਵਿੱਚ ਲੈਣ ਤੇ ਸਾਡਾ ਜਿਹੜਾ ਪਿਛਲਾ ਪੰਜਾਬ ਦੇ ਵਿਰਸੇ ਦਾ ਸਮਝ ਲੱਗੇ। ਮੈਂ ਖਾਸ ਕਰਕੇ ਲੜਕੀਆਂ ਬਾਰੇ ਮਤਲਬ ਗੱਲ ਕਰੂੰਗਾ। ਲੜਕੀ ਇੱਕ ਐਸੀ ਚੀਜ਼ ਹੈ, ਮਾਂ ਬਾਪ ਵਾਸਤੇ ਇੱਕ ਲੜਕੀ ਮਤਲਬ ਭਗਵਾਨ ਹੈ, ਪਰਮਾਤਮਾ ਹੈ। ਅਸੀਂ ਅੱਜ ਮਤਲਬ ਸਮਝਦੇ ਵੀ ਸਾਡਾ ਮੁੰਡਾ ਹੋ ਗਿਆ, ਠੀਕ ਹੈ, ਮੰਨਦੇ ਹਾਂ, ਪਰ ਲੜਕੀ ਨੂੰ ਅਸੀਂ ਜਿਵੇਂ ਕਹਿੰਦੇ ਵੀ ਲੜਕੀ ਨਾ ਮਤਲਬ ਹੋਵੇ, ਭਰੂਣ ਹੱਤਿਆ ਆਪਾਂ ਮਤਲਬ ਕਰਵਾ ਦੇਣੇ, ਨਹੀਂ ਕਰਨੀ ਚਾਹੀਦੀ। ਮੈਨੂੰ ਯਾਦ ਹੈ, ਮੈਂ ਇੱਕ ਆਪਦੇ ਮਤਲਬ ਸਮੇਂ ਦੀ ਥੋੜ੍ਹੀ ਗੱਲ ਸੁਣਾਊਂਗਾ। ਮੇਰੇ ਮਤਲਬ ਬੇਟੀ ਹੋਈ, ਮੇਰਾ ਪਹਿਲਾਂ ਬੇਟਾ ਸੀ, ਮੇਰੀ ਇੱਕ ਬੇਟੀ ਹੋਈ ਤੇ ਮੇਰਾ ਨਾ ਮਨ ਜਿਹਾ ਚਾਰਜ ਹੋ ਗਿਆ। ਮੈਂ ਕਿਹਾ ਵੀ ਇਹ ਕਿੱਥੋਂ ਆ ਗਈ, ਇਹ ਮੇਰੀ ਬੇਟੀ ਕਿੱਥੋਂ ਆ ਗਈ? ਮੈਂ ਉਹਦੀ ਸ਼ਕਲ ਨਹੀਂ ਵੇਖੀ। ਜਦੋਂ ਸ਼ਕਲ ਨਹੀਂ ਵੇਖੀ ਤੇ ਮੈਂ ਜਾਣ ਲੱਗਾ, ਮੈਂ ਕਿਹਾ ਨਹੀਂ ਯਾਰ, ਇਹ ਤਾਂ ਮੇਰਾ ਅੰਸ਼ ਹੈ ਯਾਰ, ਮੇਰਾ ਮਤਲਬ ਖੂਨ ਹੈ, ਮੈਂ ਇਹਨੂੰ ਨਿਗਾਹ ਦਾ ਮਾਰਾ ਧਿਆਨ ਤਾਂ ਕਰਾਂ। ਜਦੋਂ ਮੈਂ ਉਹਨੂੰ ਮਤਲਬ ਜਾ ਕੇ ਵੇਖਿਆ ਤੇ ਮੇਰੀ ਬੇਟੀ ਧੜੱਲੋ ਏਡੀ ਮਤਲਬ ਸੀਗੀ, ਤੇ ਮੈਂ ਉਹਦੇ ਹੱਥ ਨੂੰ ਫੜ ਲਿਆ ਤੇ ਉਹਦੇ ਹੱਥ ਨੇ ਨਾ ਮੇਰੀ ਉਂਗਲ ਨੂੰ ਫੜ ਲਿਆ। ਉਹ ਮਤਲਬ ਵਾਕਿਆ ਮਤਲਬ 2 ਜੁਲਾਈ 1991 ਦਾ, 2 ਜੁਲਾਈ 1991 ਦਾ ਉਹਦਾ ਬਰਥ ਹੋਇਆ ਹੈ। ਅੱਜ ਤੀਕਰ ਮੇਰਾ ਜਿੰਨਾ ਪਿਆਰ ਮੇਰੀ ਲੜਕੀ ਨਾਲ ਹੈ, ਮੈਂ ਮਤਲਬ ਬੱਚਿਆਂ ਨੂੰ ਚਲੋ ਆਪਦੀ ਜਗ੍ਹਾ ਸਮਝਦਾ, ਪਰ ਮੈਂ ਲੜਕੀ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ। ਮੈਂ ਇੱਕ ਲੜਕੀ ਬਾਰੇ ਥੋੜ੍ਹਾ ਜਿਹਾ ਅਲਫਾਜ਼ ਮਤਲਬ ਜ਼ਰੂਰ ਕਰੂੰਗਾ, ਉਹਦੇ ਵਿੱਚ ਮੈਂ ਸਾਂਝ ਪਾਊਂਗਾ। ਇਹ ਕਿਸਮਤ ਦੀ ਏ ਕੁੜੀਏ, ਇਹ ਕਿਸਮਤ ਦੀ ਏ ਕੁੜੀਏ, ਤੈਨੂੰ ਇੰਨਾ ਪਿਆਰ ਕਰਾਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਰੇ ਤੋਂ ਵਾਰ ਦਿਆਂ। ਉਹਦੇ ਵਿੱਚ ਅਲਫਾਜ਼ ਹੈ, ਕਹਿੰਦਾ, ਧੀ ਜੰਮੀ, ਧੀ ਜੰਮੀ ਤਾਂ ਲੋਕੀ ਕਹਿਣ, ਲੋਕੀ ਕਹਿਣ ਪਰਾਈ ਏ ਧੀਏ, ਸੋਹਰੇ ਘਰ ਵਿੱਚ ਕਹਿਣ ਬੇਗਾਨੀ ਆਈ ਏ ਧੀਏ। ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦੇਵਾਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਰੇ ਤੋਂ ਵਾਰ ਦਵਾਂ, ਮੈਂ ਤੇਰੇ ਤੋਂ ਵਾਰ ਦਵਾਂ। ਮੈਂ ਇਹਨਾਂ ਅਲਫਾਜ਼ ਕਹਿੰਦਾ ਬੇਟਾ ਨਰੂਲਾ ਐਜ਼ ਪ੍ਰਚਾਰ ਸਕੱਤਰ, ਧੰਨਵਾਦ ਤੁਹਾਡੇ ਚੈਨਲ ਦਾ, PBC channel ਦਾ ਖਾਸ ਕਰਕੇ ਧੰਨਵਾਦੀ, ਧੰਨਵਾਦੀ ਮਤਲਬ ਤੁਹਾਡਾ, ਇਹਨਾਂ ਦੋਸਤਾਂ ਦਾ, ਇਹਨਾਂ ਮਿੱਤਰਾਂ ਦਾ। ਮਿਹਰਬਾਨੀ। Thank you.